ਪੇਪਰ ਮਿੱਲ ਹੈ, ਸਪੈਸੀਫਿਕ ਪੇਪਰ ਮਿੱਲ ਦੀ ਮੈਂ ਗੱਲ ਕਰ ਰਿਹਾ। ਇਹ ਗ੍ਰੇਡ A the polluted factory ਹੁੰਦੀ ਹੈ ਜੀ। ਇਹਦੇ ਨਾਲ ਬਹੁਤ ਜ਼ਿਆਦਾ ਪੋਲਿਊਸ਼ਨ ਫੈਲਦਾ ਹੈ।
ਫੈਕਟਰੀ ਲੱਗ ਰਹੀ ਆ ਤੇ ਇਹ ਵਾਤਾਵਰਨ ਲਈ ਬਹੁਤ ਘਾਤਕ ਆ, ਕਿਉਂਕਿ ਉਹ ਖੁਦ ਹੀ ਬੁੱਢੇ ਨਾਲੇ ਦਾ ਜਿਹੜਾ ਲੁਧਿਆਣੇ ਦਾ ਹਿੱਸਾ ਹੈ, ਉਹਨੂੰ ਕਾਫੀ ਲੰਮੇ ਅਰਸੇ ਤੋਂ ਸਾਫ਼ ਕਰਨੇ ਨੂੰ ਲੱਗੇ ਹੋਏ ਆ।
ਤੇ ਪੇਪਰ ਮਿੱਲ ਜਿਹੜੀ ਇੱਕ ਸੈਲੇ ਖੁਰਦ ਲੱਗੀ ਹੋਈ ਆ, 70 ਦੇ ਕਰੀਬ ਲੋਕ ਕੈਂਸਰ ਨਾਲ ਮਰੇ, 2018 ਦੀ ਰਿਪੋਰਟ ਹੈਗੀ ਆ ਇਹਨਾਂ ਦੀ।
ਸਾਡਾ ਰੌਲਾ ਹੈਗਾ ਵੀ ਸਾਡਾ ਪਾਣੀ ਹੈ ਜਿਹੜਾ ਗੁਰਦੁਆਰਾ ਜੰਡ ਸਾਹਿਬ ਦਾ, ਸਾਡੇ ਇਸ ਏਰੀਆ ਦਾ, ਉਹ 7 ਫੁੱਟ ਤੇ ਹੈਗਾ, 5 ਫੁੱਟ ਤੇ ਹੈਗਾ, ਜਦ ਕਿ ਇਹਨਾਂ ਨੇ ਜਿਹੜਾ ਕੈਮੀਕਲ ਬਾਹਰ ਨਿਕਲਣਾ ਪੇਪਰ ਮਿੱਲ ਦਾ, ਉਹ ਬੜੀਆਂ ਭਿਆਨਕ ਬਿਮਾਰੀਆਂ ਲੈ ਕੇ ਆਊਗਾ ਤੇ ਸਾਡਾ ਇਲਾਕਾ ਜਿਹੜਾ ਤਬਾਹ ਹੋ ਜਾਊਗਾ।
ਮੈਂ ਬਾਈ ਜੀ NGT ਦੀ ਇੱਕ ਅਫੀਸ਼ੀਅਲ ਵੈਬਸਾਈਟ ਤੋਂ ਇਹ ਕਾਲਾ ਅੰਬ ਦੀ ਮੈਂ ਫੋਟੋ ਕੱਢ ਕੇ ਲੈ ਕੇ ਆਇਆ ਜੀ। ਇਹ ਮਾਰਕੰਡਾ ਨਦੀ ਹੈ ਜੀ, ਜਿਹਦੇ ਨਾਲ ਇਹ ਸੋਲਿਡ ਵੇਸਟ ਸਿੱਟਦੇ ਆ ਜੀ, ਜਿਹਨੂੰ ਚੂਨਾ ਤੇ ਸਵਾਹ ਕਿਹਾ ਜਾਂਦਾ, ਜਿਹਦੇ ਵਿੱਚ ਆਪਾਂ ਇਹਨੂੰ ਹਾਰਸ਼ ਕੈਮੀਕਲ ਕਹਿ ਦਿੰਦੇ ਆ, ਜਿਹੜੇ ਭਾਰੀ ਤੱਤ ਜਿਸ ਦੇ ਨਾਲ ਬਹੁਤ ਭਿਆਨਕ ਬਿਮਾਰੀਆਂ ਹੁੰਦੀਆਂ, ਉਹ ਸਾਰਾ ਇਹ ਮਾਰਕੰਡਾ ਨਦੀ ਦੇ ਵਿੱਚ ਸਿੱਟਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪੀਸੀ ਕਰਨ ਦਾ ਮਕਸਦ ਹੈਗਾ ਆ, ਚਮਕੌਰ ਸਾਹਿਬ ਦੇ ਇਲਾਕੇ ਦੇ ਵਿੱਚ ਜੋ ਪੇਪਰ ਮਿੱਲ ਲੱਗਣ ਜਾ ਰਹੀ ਆ, ਰੁਚੀ ਦਾ ਪੇਪਰ ਮਿੱਲ, ਉਸ ਦਾ ਅਸੀਂ ਵਿਰੋਧ ਕਿਉਂ ਕਰ ਰਹੇ ਨੇ? ਤੇ ਕੁਝ ਇਲਾਕੇ ਦੇ ਲੋਕ ਪੇਪਰ ਮਿੱਲ ਦੇ ਜਿਹੜੇ ਵਰਕਰ ਹੈਗੇ ਨੇ, ਜਿਹੜੇ ਉਹਨਾਂ ਦੇ ਮੈਨੇਜਮੈਂਟ ਕਰਦੇ ਨੇ, ਮਿਸ਼ਰਾ ਜੀ ਤੇ ਅਜੇ ਜੀ, ਉਹ ਇੱਥੋਂ ਲੋਕਾਂ ਨੂੰ ਲੈ ਕੇ ਜਾਂਦੇ ਨੇ ਤੇ ਉੱਥੇ ਉਹਨਾਂ ਨੂੰ ਪਤਾ ਨਹੀਂ ਕੀ ਦਿਖਾਉਂਦੇ ਨੇ, ਕਿਹੜਾ ਪਾਣੀ ਦਿਖਾਉਂਦੇ ਨੇ, ਗੁੰਮਰਾਹ ਕਰਦੇ ਨੇ ਤੇ ਇਲਾਕੇ 'ਚ ਇੱਕ ਆਪਸੀ ਭਾਈਚਾਰਾ ਖਰਾਬ ਕਰਦੇ ਨੇ। ਕਹਿੰਦੇ ਜਿਹੜੇ ਅਸੀਂ ਲੋਕ ਹੈਗੇ ਆ ਵੀ ਇੱਕ ਤਾਂ ਇਹ ਪੈਸੇ ਕਰਕੇ ਮੂਹਰੇ ਲੱਗੇ ਹੋਏ ਨੇ ਵੀ ਗੁੰਮਰਾਹ ਕਰਦੇ ਨੇ ਲੋਕਾਂ ਨੂੰ, ਤੇ ਇੱਕ ਜਿਹੜਾ ਆਮ ਲੋਕਾਂ 'ਚ ਜਿਹੜਾ ਰੁਜ਼ਗਾਰ ਮਿਲਣਾ ਉਹਦਾ ਹੱਗਾ ਮਾਰਨਗੇ, ਤੇ ਦੂਜਾ ਵੀ ਇਹ ਜਾਣ ਬੁੱਝ ਕੇ ਖਰਾਬ ਕਰਦੇ ਨੇ ਤੇ ਇਲਾਕੇ ਦਾ ਮਾਹੌਲ ਖਰਾਬ ਕਰ ਰਹੇ ਨੇ। ਤੇ ਕੱਲ੍ਹ ਅਸੀਂ ਵੀਡੀਓ ਆਈ ਸੀ ਸਾਡੇ ਕੋਲ ਇੱਕ, ਮੇਜਰ ਸਿੰਘ ਮਾਂਗਟ ਤੇ ਸ਼ਿੰਗਾਰਾ ਸਿੰਘ ਆੜਤੀ, ਇਹ ਉੱਥੇ ਗਏ ਸੀ, ਉਹਨਾਂ ਦੀ ਵੀਡੀਓ ਸਾਡੇ ਕੋਲ ਆਈ। ਉਹ ਮਤਲਬ ਦੇਖ ਰਹੇ ਸੀ ਵੀ ਪਾਣੀ ਉਹ ਬਹੁਤ ਸੋਹਣਾ ਆ, ਵਧੀਆ ਪਾਣੀ ਹੈਗਾ ਆ। ਤੇ ਕੁਝ ਹੋਰ ਵੀ ਗੱਲਾਂ ਸਾਨੂੰ ਇੱਧਰੋਂ ਉੱਧਰੋਂ ਮਿਲੀਆਂ ਜਿਹੜੀਆਂ ਸਾਡੀ, ਜੋ ਅਸੀਂ ਅੱਗੇ ਲੱਗੇ ਹੋਏ ਆ, ਸਾਡੇ ਬਾਰੇ ਕੂੜ ਪ੍ਰਚਾਰ ਕਰ ਰਹੇ। ਅਸੀਂ ਕੱਲ੍ਹ ਇਹਨਾਂ ਨੂੰ ਗੁਰਦੁਆਰਾ ਸਾਹਿਬ ਆ ਕੇ ਕਿਹਾ ਸੀ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਆ ਜਿਓ ਅੱਜ 5 ਵਜੇ 19 ਤਰੀਕ ਨੂੰ, ਤੇ ਜੋ ਵੀ ਗੱਲਬਾਤ ਆ ਗੁਰੂ ਸਾਹਿਬ ਦੀ ਹਜ਼ੂਰੀ 'ਚ ਆ ਕੇ ਆਪਾਂ ਕਰ ਲੈਂਦੇ ਆ, ਵਿਚਾਰ ਕਰ ਲੈਂਦੇ। ਅਸੀਂ ਕੋਈ ਲੜਾਈ ਜਾਂ ਝਗੜੇ ਦੇ ਮੂਡ 'ਚ ਨਹੀਂ ਹੈਗੇ, ਅਸੀਂ ਤਾਂ ਸਿਰਫ ਇੱਕ ਇਹ ਕਹਿੰਦੇ ਆ ਇਲਾਕਾ ਬਚ ਜਵੇ। ਪਰ ਉਹ ਆਏ ਨਹੀਂ, ਉਹਨਾਂ ਨੂੰ ਅਸੀਂ ਕਾਲ ਵੀ ਹੁਣ ਕੀਤੀ ਸੀ ਮਾਂਗਟ ਸਾਹਿਬ ਨੂੰ, ਪਰ ਉਹ ਕਹਿੰਦੇ ਮੈਂ ਨਹੀਂ ਆਉਣਾ ਇੱਥੇ। ਤੋ ਚਲੋ ਉਹਨਾਂ ਦੀ ਮਰਜ਼ੀ ਹੈਗੀ ਆ। ਸੋ ਅਸੀਂ ਲੋਕਾਂ 'ਚ ਤੱਥ ਰੱਖਣੇ ਚਾਹੁੰਦੇ ਆ, ਗੱਲ ਰੱਖਣੀ ਚਾਹੁੰਦੇ ਵੀ ਅਸੀਂ ਕਿਉਂ ਇਹਦਾ ਵਿਰੋਧ ਕਰਦੇ ਆ, ਕਿਉਂਕਿ ਜਿੱਥੇ ਵੀ ਵੈਸੇ ਵੀ ਇੰਡੀਆ 'ਚ ਇੰਡਸਟਰੀ ਕੋਈ ਵੀ ਲੱਗੀ ਹੋਈ ਆ, ਉੱਥੇ ਕਿਤੇ ਵੀ ਟਰੀਟਮੈਂਟ ਪਲਾਂਟ ਕਿਤੇ ਵੀ ਨਹੀਂ ਚੱਲਦਾ ਸਹੀ ਤਰੀਕੇ ਨਾਲ। ਜਿੱਥੇ ਵੀ ਇੰਡਸਟਰੀ ਹੈਗੀ ਆ, ਉੱਥੇ ਦੇ ਆਪਾਂ ਪਾਣੀ ਚੈੱਕ ਕਰਾ ਲਈਏ, ਉੱਥੇ ਲੋਕਾਂ ਨੂੰ ਕਿੰਨੀਆਂ ਕਿੰਨੀਆਂ ਭਿਆਨਕ ਬਿਮਾਰੀਆਂ ਲੱਗੀਆਂ ਹੋਈਆਂ। ਤੇ ਪੇਪਰ ਮਿੱਲ ਜਿਹੜੀ ਇੱਕ ਸੈਲੇ ਖੁਰਦ ਲੱਗੀ ਹੋਈ ਆ, ਇੱਥੇ ਟੌਂਸੇ ਲੱਗੀ ਹੋਈ ਆ, ਤੇ ਉਹਨਾਂ ਦੇ ਜਿਹੜੀ ਸੈਲੇ ਖੁਰਦ ਵਾਲੀ ਆ, ਉੱਥੇ ਡਾਊਨ ਟੂ ਅਰਥ ਇੱਕ ਹੈਗਾ ਆ ਪੇਪਰ, ਵੈਬਸਾਈਟ ਹੈਗੀ ਆ ਉਹਨਾਂ ਦੀ। ਉਹਨਾਂ ਨੇ ਸਰਚ ਕੀਤਾ ਸੀ, 470 ਦੇ ਕਰੀਬ ਲੋਕ ਕੈਂਸਰ ਨਾਲ ਮਰੇ, 2018 ਦੀ ਰਿਪੋਰਟ ਹੈਗੀ ਆ ਇਹਨਾਂ ਦੀ। ਤੇ ਉੱਥੇ ਕਈ ਕਿੰਨੇ ਬੱਚੇ ਜਿਹੜੇ ਆ ਉਹ ਭਿਆਨਕ ਬਿਮਾਰੀਆਂ ਉਹਨਾਂ ਨੂੰ, ਕਿਸੇ ਦੀ ਅੱਖਾਂ ਨਹੀਂ ਹੈਗੀਆਂ, ਕਿਸੇ ਦੀ ਜੰਮਦਿਆਂ ਦੀ ਨਿਗਾਹ, ਕਈ ਹੋਰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਉਹਦੇ ਨਾਲ ਫੈਲੀਆਂ। ਤੇ ਇਹਦੇ ਨਾਲ ਕੈਂਸਰ, ਚਮੜੀ ਰੋਗ, ਲੀਵਰ ਕੈਂਸਰ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਬਿਮਾਰੀਆਂ ਫੈਲਦੀਆਂ ਪੇਪਰ ਮਿੱਲ ਨਾਲ। ਅਸੀਂ ਕਹਿੰਦੇ ਜਿਹੜਾ ਸਾਡਾ ਇਲਾਕਾ ਹੈਗਾ ਆ, ਇਹ ਮਿੱਲ, ਪੇਪਰ ਮਿੱਲ ਜਾਂ ਉਹਦੇ ਵਾਸਤੇ ਨਹੀਂ ਹੈਗਾ। ਇਹ ਇੱਕ ਸੇਮ ਦਾ ਏਰੀਆ, 1 ਫੁੱਟ ਦੇ ਨੇੜੇ ਇੱਥੇ ਪਾਣੀ ਹੈਗਾ ਧਰਤੀ ਦਾ। ਜੇ ਤੁਸੀਂ ਇਹਨਾਂ ਨੇ ਕੀ ਕਰਨਾ ਆ, ਲੱਖਾਂ ਲੀਟਰ ਪਾਣੀ ਨਹਿਰ ਚੋਂ ਲੈਣਾ ਆ ਤੇ ਉਹ ਪਾਣੀ ਜਦੋਂ ਇਹਨਾਂ ਦਾ ਕੁਛ ਪਾਣੀ ਯੂਜ਼ 'ਚ ਆਉਂਦਾ ਆ, ਬਾਕੀ ਸਾਰਾ ਇਹਨਾਂ ਦਾ ਬੇਅਰਥ ਜਾਂਦਾ ਆ, ਕੈਮੀਕਲ ਵੇਸਟ ਹੋ ਜਾਂਦਾ। ਉਹ ਪਾਣੀ ਇਹਨਾਂ ਨੇ ਫਿਰ ਧਰਤੀ 'ਚ ਥੱਲੇ ਬੋਰ ਕਰਨਗੇ ਜਾਂ ਫਿਰ ਨਾਲ ਇੱਥੋਂ ਬੁੱਢਾ ਨਾਲਾ ਸ਼ੁਰੂ ਹੁੰਦਾ ਆ, ਜਿਸ ਦੀ ਅੱਜ ਕੱਲ੍ਹ ਬਹੁਤ ਚਰਚਾ ਆ। ਬਾਬਾ ਸੀਚੇਵਾਲ ਜੀ ਉੱਥੇ ਸਫਾਈ ਵੀ ਲੁਧਿਆਣੇ ਕਰ ਰਹੇ ਆ, ਉਹਨਾਂ ਦੀ ਸਫਾਈ ਉਹ ਤਾਂ ਕੁਛ ਵੀ ਨਹੀਂ ਹੈਗਾ ਜਿਹੜਾ ਲੁਧਿਆਣੇ ਕੈਮੀਕਲ ਵੇਸਟ ਪਾਣੀ ਜਿਹੜਾ ਇਸ ਪੇਪਰ ਮਿੱਲ ਦਾ ਇੱਥੋਂ ਜਾਣਾ ਹੈ। ਦੁਨੀਆ ਦੀ ਨੰਬਰ 1 ਮਿੱਲ ਲੱਗਣ ਜਾ ਰਹੀ ਹੈ ਇੱਥੇ ਪੇਪਰ ਮਿੱਲ, ਜਿਹੜਾ ਸਾਨੂੰ ਪਤਾ ਲੱਗਿਆ ਆ। ਤੇ ਇਹਦਾ ਇੰਨਾ ਜ਼ਿਆਦਾ ਮਾਰੂ ਮਤਲਬ ਇਹਨੇ ਕਰਨਾ ਇਲਾਕਾ, ਇਹ ਇਲਾਕਾ ਇੱਕ ਬਚਿਆ ਹੋਇਆ ਚਮਕੌਰ ਸਾਹਿਬ ਦਾ ਏਰੀਆ। ਇੱਥੇ ਬਾਹਰੋਂ ਵੀ ਪੰਛੀ ਆਉਂਦੇ ਨੇ, ਮਤਲਬ ਕਈ ਲੁਪਤ ਹੋ ਰਹੀਆਂ ਜਿਹੜੀਆਂ ਪੰਛੀਆਂ ਦੀਆਂ ਪ੍ਰਜਾਤੀਆਂ, ਉਹ ਇੱਥੇ ਨੇ। 80 ਏਕੜ ਦੇ ਕਰੀਬ ਇੱਥੇ ਮੱਛੀ ਫਾਰਮ ਹੈਗਾ ਆ। ਤੇ ਬਾਕੀ ਜਿਹੜਾ ਪਾਣੀ ਆ, ਅਸੀਂ ਇਹਨਾਂ ਨੂੰ ਪੁੱਛਿਆ ਵੀ ਸੀ ਵੀ ਤੁਸੀਂ ਕਿੱਥੇ ਵਰਤੋਗੇ, ਤੇ ਉਹ ਪਾਣੀ ਕਹਿੰਦੇ ਅਸੀਂ ਸਿੰਚਾਈ ਵਾਸਤੇ ਦਊਂਗੇ। ਅਸੀਂ ਕਿਹਾ ਇੱਥੇ ਤਾਂ ਸੇਮ ਦਾ ਇਲਾਕਾ, ਇੱਥੇ ਤਾਂ ਸਿੰਚਾਈ ਦੀ ਲੋੜ ਹੀ ਨਹੀਂ ਹੈਗੀ। ਕਣਕ ਨੂੰ ਤਾਂ ਵੈਸੇ ਨਹੀਂ, ਇੱਥੇ ਜੀਰੀ ਹੁੰਦੀ ਹੈ, ਇੱਥੇ ਜੀਰੀ ਨੂੰ ਤੀਜੇ ਚੌਥੇ ਦਿਨ ਪਾਣੀ ਦੀ ਲੋੜ ਪੈਂਦੀ ਹੈ, ਇੱਥੇ ਤਾਂ ਬਾਰਿਸ਼ ਹੋ ਜਾਵੇ ਬਿਪਤਾ ਖੜ੍ਹੀ ਹੋ ਜਾਂਦੀ ਆ। ਫਿਰ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ। ਕੰਪਨੀ ਮਾਲਕ ਸਾਨੂੰ ਜਿਹੜੇ ਇਹਨਾਂ ਦੇ ਅੱਗੇ ਮੈਨੇਜਮੈਂਟ ਕਰਦੇ, ਉਹ ਸਾਨੂੰ ਮਿਲੇ ਸੀ। ਸੋ ਸਾਨੂੰ ਕਲੀਅਰ ਹੈਗਾ ਕਿਉਂਕਿ ਇਹਨਾਂ ਨੇ ਪਾਣੀ ਬੁੱਢੇ ਨਾਲੇ 'ਚ ਪਾਉਣਾ ਆ, ਜਾਂ ਜਿਹੜੇ ਸਾਨੂੰ ਇਹ ਵੀ ਪਤਾ ਲੱਗਿਆ ਠੋਸ ਕੈਮੀਕਲ ਹੁੰਦੇ ਆ, ਉਹ ਟਿੱਪਰ 'ਚ, ਆਪਣੇ ਟਰੱਕ 'ਚ ਜਿਹੜਾ ਹੁੰਦਾ ਆ, ਦੂਜਾ ਆਪਣਾ ਟੈਂਕਰ ਹੁੰਦਾ ਆ, ਉਹ 'ਚ ਪਾ ਕੇ ਇਹਨਾਂ ਨੇ ਨਹਿਰ 'ਚ ਵੀ ਗੇਰਨੇ ਰਾਤ ਬਰਾਤ। ਸੋ ਇਲਾਕਾ ਕੋਈ ਤਕਰੀਬਨ ਵੈਸੇ ਹੀ ਵਾਤਾਵਰਨ ਬਹੁਤ ਜ਼ਿਆਦਾ ਜਿਹੜਾ ਖਰਾਬ ਹੋ ਰਿਹਾ। ਅਸੀਂ ਕਹਿੰਦੇ ਜਿਹੜਾ ਸਾਡਾ ਬਚਿਆ ਹੋਇਆ ਇਲਾਕਾ ਹੈਗਾ ਆ, ਇਹ ਬਚ ਜਵੇ ਤਾਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਕਿਉਂਕਿ ਕਈ ਕਹਿੰਦੇ ਨੇ ਵੀ ਇਹਨਾਂ ਨੇ ਨੌਕਰੀਆਂ ਦੇਣੀਆਂ। ਮੈਂ ਚੈਲੰਜ ਕਰਦਾ ਆ, ਕਿਤੇ ਵੀ ਆਪਾਂ ਇੰਡਸਟਰੀ ਦੇਖ ਲਈਏ ਜਾ ਕੇ ਪੰਜਾਬ 'ਚ, ਉੱਥੇ ਕਿੰਨਿਆਂ ਕੁ ਨੂੰ ਸਾਨੂੰ ਜੌਬ ਹੈਗੀ ਆ? ਪ੍ਰਵਾਸੀ ਲੋਕ ਆ ਉੱਥੇ ਮਜ਼ਦੂਰੀ ਜੋ ਵੀ ਕੰਮ ਕਰਦੇ ਨੇ ਤੇ ਉੱਥੇ ਫਿਰ ਜੋ ਹਾਲਾਤ ਬਣਦੇ ਆ, ਉਹ ਵੀ ਅਸੀਂ ਰੋਜ਼ ਨਿੱਤ ਦਿਨ ਦੇਖਦੇ ਆ। ਕਿਸੇ ਦੀ ਪੱਗ ਲਾਹ ਤੀ, ਕਿਸੇ ਦੀ ਦਾੜ੍ਹੀ ਨੂੰ ਹੱਥ ਪਾ ਲਿਆ ਆ, ਕਿਸੇ ਨੂੰ ਕੋਈ ਪ੍ਰੋਬਲਮ, ਕਿੰਨਾ ਗੁੰਡਾਗਰਦੀ ਕਰਦੇ, ਕਿਤੇ ਵੋਟਾਂ ਦੀ ਪ੍ਰੋਬਲਮ ਆ ਰਹੀ ਆ ਤੇ ਬਹੁਤ ਜ਼ਿਆਦਾ ਇਸ ਚੀਜ਼ ਨਾਲ ਇੱਥੇ ਦੇ ਸਿਸਟਮ ਜੁੜੇ ਹੋਏ ਜਿਹੜੇ ਪ੍ਰੋਬਲਮ ਆਉਣੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ ਅੱਜ ਜਿਹੜੀ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਜਿਹੜੀ ਇਹ ਕਾਨਫਰੰਸ ਰੱਖੀ ਗਈ ਆ, ਉਹਦੇ ਬਾਬਤ ਸਾਰੇ ਜਾਣਦੇ ਨੇ, 2018 ਤੋਂ ਇਹਦੇ ਜਿਹੜੀ ਚੱਲ ਰਹੀ ਹੈ ਇਹ, ਇਹਦੀ ਬਣਨ ਦੀ, ਉਦੋਂ ਤੋਂ 2018 ਤੋਂ ਜਿਹੜੀ ਸਾਡੀ ਕਮੇਟੀ ਆ ਜਾਂ ਪੰਜ ਚਾਰ ਜਿਹੜੇ ਮੋਹਤਬਰ ਬੰਦੇ ਨੇ, ਉਹ ਸਾਰੇ ਇਹਦੇ ਮਗਰ ਲੱਗੇ ਨੇ ਵੀ ਇਹ ਕੀ ਆ। ਉਹਦੀ ਸਾਰੀ ਸਰਚ ਹੋ ਚੁੱਕੀ ਆ ਵੀ ਇਹ ਕੀ ਆ, ਕਿੰਨੇ ਕਿੱਲਿਆਂ ਦੇ ਵਿੱਚ ਇਹਨੇ ਬਣਨਾ ਹੈਗਾ ਤੇ ਇਹਨੇ ਕਿੰਨਾ ਪਾਣੀ ਲੈਣਾ ਹੈ ਨਹਿਰ ਦੇ ਵਿੱਚੋਂ, ਸਰਹੰਦ ਕੈਨਲ ਦੇ ਵਿੱਚੋਂ ਕਿੰਨਾ ਆਊਟ ਕਰਨਾ ਹੈ, ਸਾਰੀ ਕਲੀਅਰੈਂਸ ਆ। ਜੋ ਇਹਨਾਂ ਰੁਚੀਕਰ ਪੇਪਰ ਮਿੱਲ ਦਾ ਜਿਹੜਾ ਦੂਜੀ ਜਿਹੜਾ ਇਹਨਾਂ ਦੀ ਫੈਕਟਰੀ ਹੈਗੀ ਆ, ਉਹ ਕਾਲੇ ਅੰਬ ਚੱਲਦੀ ਆ। ਉਹਦਾ 2018 ਦੇ ਵਿੱਚ ਵੀ ਅਸੀਂ ਉੱਥੇ ਜਾ ਕੇ ਲਾਈਵ ਕੀਤਾ ਸੀ ਵੀ ਇਹ ਬੜੇ ਭਿਆਨਕ ਸਿੱਟੇ ਨਿਕਲ ਰਹੇ ਨੇ ਇਹਦਾ ਪਾਣੀ ਦੇ ਵਿੱਚ। ਤੇ ਦੂਜਾ ਹੁਣ ਵੀ ਅਸੀਂ ਲਾਈਵ ਉੱਥੋਂ ਜਾ ਕੇ ਕਰ ਚੁੱਕੇ ਆ ਵੀ ਇਹਦੇ ਬੜੇ ਭਿਆਨਕ ਸਿੱਟੇ ਆ, ਕਿਉਂਕਿ ਪਿਛਲੇ ਦਿਨ ਇਹ ਆਫਿਸ ਦਾ ਆਪਣਾ ਉਦਘਾਟਨ ਕਰਨ ਲੱਗੇ ਸੀ, ਉਦੋਂ ਅਸੀਂ ਇਹਨਾਂ ਨੂੰ ਰੋਕਿਆ ਸੀ ਵੀ ਇਹਨਾਂ ਕੋਲ ਕੋਈ ਵੀ ਪਰਮਿਸ਼ਨ ਨਹੀਂ ਹੈਗੀ। ਉਹ ਰੋਕਣ ਦੇ ਬਾਬਤ ਐਸਡੀਐਮ ਸਾਹਿਬ ਤੇ ਪ੍ਰਸ਼ਾਸਨ ਨੇ 30 ਤਰੀਕ ਨੂੰ, 30 ਅਪ੍ਰੈਲ ਨੂੰ ਜਿਹੜਾ ਇੱਕ ਉੱਥੇ ਆਮ ਇਜਲਾਸ ਰੱਖਿਆ ਗਿਆ, ਜਿਹਨੂੰ ਪਬਲਿਕ ਹੀਅਰਿੰਗ ਵੀ ਕਿਹਾ ਜਾਂਦਾ, ਕਿ ਇਲਾਕੇ ਦੀ ਕੀ ਰਾਏ ਆ। ਪਹਿਲਾਂ ਤਾਂ ਮੈਂ ਸਾਰੇ ਇਲਾਕੇ ਨੂੰ, ਪੰਜਾਬ ਨਿਵਾਸੀਆਂ ਨੂੰ, ਜਿਹੜੇ ਇਸ ਧਰਤੀ ਨੂੰ ਪਿਆਰ, ਆਪਣਾ ਇਤਰਾਜ਼ ਆ ਜ਼ਾਹਰ ਕਰਨ ਵੀ ਅਸੀਂ ਇਹਨੂੰ ਕਿਉਂ ਰੋਕ ਰਹੇ ਹਾਂ। ਸੋ ਸਾਡਾ ਰੋਕਣ ਦਾ ਕਿਸੇ ਨਾਲ, ਇਹਨਾਂ ਨਾਲ ਡੌਲ ਵੱਟਾ ਦਾ ਕੋਈ ਸਾਡੇ ਨਾਲ ਇਹਦੀ ਸਾਂਝ ਨਹੀਂ ਹੈਗੀ। ਸਾਡਾ ਰੌਲਾ ਹੈਗਾ ਵੀ ਸਾਡਾ ਪਾਣੀ ਆ ਜਿਹੜਾ ਗੁਰਦੁਆਰਾ ਜੰਡ ਸਾਹਿਬ ਦਾ, ਸਾਡੇ ਇਸ ਏਰੀਆ ਦਾ, ਉਹ 7 ਫੁੱਟ ਤੇ ਹੈਗਾ, 5 ਫੁੱਟ ਤੇ ਹੈਗਾ, ਜਦ ਕਿ ਇਹਨਾਂ ਨੇ ਜਿਹੜਾ ਕੈਮੀਕਲ ਬਾਹਰ ਨਿਕਲਣਾ ਪੇਪਰ ਮਿੱਲ ਦਾ, ਉਹ ਬੜੀਆਂ ਭਿਆਨਕ ਬਿਮਾਰੀਆਂ ਲੈ ਕੇ ਆਊਗਾ ਤੇ ਸਾਡਾ ਇਲਾਕਾ ਜਿਹੜਾ ਤਬਾਹ ਹੋ ਜਾਊਗਾ। ਬਾਕੀ ਗੱਲ ਆ ਗਈ ਰੋਪੜ ਜ਼ਿਲ੍ਹੇ ਦੀ। ਸਾਡਾ ਜਿਹੜਾ ਇਹ ਇੱਥੇ ਦੀ ਬਣਤਰ ਆ ਏਰੀਏ ਦੀ, ਰੋਪੜ ਜ਼ਿਲ੍ਹੇ ਦੀ ਸ਼ਿਵਾਲਿਕ ਪਹਾੜੀਆਂ ਨੇੜੇ ਹੋਣ ਕਾਰਨ, ਦਰਿਆ ਤੇ ਨਦੀਆਂ ਦਾ ਜਿਹੜਾ ਏਰੀਆ ਹੋਣ ਕਾਰਨ, ਪਾਣੀ ਦਾ ਬਹਾਅ ਆ ਜਿਹੜਾ ਸਭ ਨੂੰ ਪਤਾ ਹੈ ਪੱਛਮ ਵੱਲ ਜਾ ਰਿਹਾ। ਇੱਥੋਂ ਜਦੋਂ ਇਹਨਾਂ ਨੇ ਕੈਮੀਕਲ ਪਾਉਣਾ ਤਾਂ ਸਾਰਾ ਮੈਨੂੰ ਲੱਗਦਾ ਵੀ ਏਰੀਆ ਜਿਹੜਾ ਪੰਜਾਬ ਦਾ ਇਹ ਪ੍ਰਭਾਵਿਤ ਕਰਨਗੇ। ਸੋ ਇਸ ਦੇ ਚੱਲਦੇ ਚੱਲਦੇ ਮੋਹਤਬਰ ਬੰਦੇ ਨੇ, ਇੱਕ ਸ਼ਰਮਾ ਤੇ ਦੂਜੇ ਅਜੇ ਮਜੀਠੀਆ, ਉਹਨਾਂ ਨੂੰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰੀ ਸੀ ਵੀ ਇਹਨਾਂ ਨੂੰ ਰੋਕਿਆ ਜਾਵੇ। ਇਲਾਕੇ ਦੇ ਵਿੱਚ ਇਹ ਜਿਹੜੇ ਲੋਕਾਂ ਨੂੰ ਲਿਜਾ ਕੇ ਕਾਲੇ ਅੰਬ ਦਾ ਜਿਹੜਾ ਉੱਥੇ ਫੈਕਟਰੀ ਦਿਖਾ ਰਹੇ ਨੇ ਵੀ ਦੇਖੋ ਸਾਡਾ ਕਿੰਨਾ ਸਾਫ਼ ਸੁਥਰਾ ਪਾਣੀ ਨਿਕਲ ਰਿਹਾ, ਤੇ ਉਹ ਬਿਲਕੁਲ ਹੀ ਗਲਤ ਹੈ। ਕੁਝ ਸਾਡੇ ਮੋਹਤਬਰ ਬੰਦੇ ਸਾਡੇ ਸਤਿਕਾਰਯੋਗ ਨੇ ਤੇ ਪਰਸੋਂ ਚੌਥੇ ਜਿਹੜਾ ਉੱਥੇ ਗਏ ਸੀਗੇ ਕਾਲੇ ਅੰਬ, ਜਿਹਦੇ ਵਿੱਚ ਸਰਦਾਰ ਮੇਜਰ ਸਿੰਘ ਮਾਂਗੜ ਜੀ, ਸਰਦਾਰ ਸ਼ਿੰਗਾਰਾ ਸਿੰਘ ਜੀ, ਤੇ ਉਹਨਾਂ ਨੇ ਜਾ ਕੇ ਉੱਥੇ ਪਾਣੀ ਦਿਖਾਇਆ ਵੀ ਬੜਾ ਸਾਫ਼ ਸੁਥਰਾ ਹੈ। ਉਹ ਪਾਣੀ ਨੂੰ ਸਾਡਾ ਕਹਿਣ ਦਾ ਭਾਵ ਕੋਈ ਵਿਵਾਦਿਤ ਗੱਲ ਨਹੀਂ ਹੈਗੀ। ਅਸੀਂ ਉਹਨਾਂ ਨੂੰ ਫੋਨ ਵੀ ਕਰਿਆ ਸੀ, ਅੱਜ ਦਾ ਟਾਈਮ ਦਿੱਤਾ ਸੀ, ਤੁਸੀਂ ਆ ਕੇ ਆਪਾਂ ਬੈਠ ਕੇ ਗੱਲ ਕਰੀਏ ਵੀ ਅਸੀਂ ਇਹਦਾ ਵਿਰੋਧ ਕਿਉਂ ਕਰ ਰਹੇ ਹਾਂ, ਤੁਸੀਂ ਵੀ ਪਹੁੰਚੋ। ਪਰ ਉਹਨਾਂ ਨੇ ਫੋਨ ਤੇ ਜਵਾਬ ਦਿੱਤਾ ਵੀ ਅਸੀਂ ਨਹੀਂ ਪਹੁੰਚ ਸਕਦੇ। ਅਸੀਂ ਇਹੀ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਇਹ ਪਾਣੀ ਜਿਹੜਾ ਤੁਸੀਂ ਦੇਖ ਕੇ ਆਏ ਹੋ, ਜਾਂ ਤਾਂ ਤੁਸੀਂ ਕਲੀਅਰ ਕਰੋ ਉਹਨਾਂ ਦੀ ਡਰਾਇੰਗ, ਪਾਣੀ ਕਿੱਥੋਂ ਆ ਰਿਹਾ, ਕਿੱਧਰ ਨੂੰ ਉਹਨਾਂ ਦਾ ਜਾ ਰਿਹਾ, ਇਹ ਉਹਨਾਂ ਨੂੰ ਨਹੀਂ ਕਲੀਅਰ। ਇਹੀ ਕਲੀਅਰ ਕਰਨ ਦੇ ਲਈ ਅਸੀਂ ਅੱਜ ਉਹਨਾਂ ਨੂੰ 5 ਵਜੇ ਦਾ ਸਮਾਂ ਦਿੱਤਾ ਸੀ, ਪਰ ਉਹ ਨਹੀਂ ਪਹੁੰਚੇ।
ਸੋ ਉਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਜੇ ਹਜੇ ਵੀ ਉਹ ਇਹ ਗੱਲ ਤੋਂ ਅਣਜਾਣ ਨੇ, 27 ਤਰੀਕ ਨੂੰ, 27 ਅਪ੍ਰੈਲ ਨੂੰ ਗੁਰਦੁਆਰਾ ਜੰਡ ਸਾਹਿਬ ਇੱਕ ਸੈਮੀਨਾਰ ਰੱਖਿਆ ਗਿਆ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਵਕੀਲ ਸਾਹਿਬਾਨ, ਜਿੰਨੇ ਵੀ ਜੰਗਲੀ ਜੀਵਾਂ ਦੇ ਮਾਹਰ ਨੇ ਤੇ ਆਪਣੇ ਜੀਰਾ ਕਮੇਟੀ ਹੈਗੀ ਆ, ਮੱਤੇਵਾੜਾ ਕਮੇਟੀ ਹੈਗੀ ਆ, ਉਹਨਾਂ ਦੇ ਜਿਹੜੇ ਮੋਹਤਬਰ ਨੇ ਤੇ ਹੋਰ ਵੀ ਜਿਹੜੇ ਪੰਜਾਬ ਦੇ ਆਪਣੇ ਡਾਕਟਰ ਹਮੀਰ ਸਿੰਘ ਜੀ ਤੇ ਹੋਰ ਸਾਰੇ ਆ ਰਹੇ ਨੇ 27 ਤਰੀਕ ਨੂੰ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਪੰਜਾਬੀਆਂ ਨੂੰ ਕਹਿਣਾ ਕਿ 27 ਤਰੀਕ ਨੂੰ ਸੈਮੀਨਾਰ ਦੇ ਵਿੱਚ ਪਹੁੰਚ ਕੇ ਉੱਥੇ ਆਪਾਂ ਕਲੀਅਰ ਕਰੀਏ ਵੀ ਇਹਦੇ ਕੀ ਭਿਆਨਕ ਸਿੱਟੇ ਨੇ। ਸੋ ਦੁਬਾਰਾ ਫਿਰ ਮੇਰੀ ਬੇਨਤੀ ਹੈ ਕਿ 27 ਤਰੀਕ ਨੂੰ ਵੀ ਪਹੁੰਚੋ ਤੇ 30 ਤਰੀਕ ਨੂੰ ਵੀ ਪਹੁੰਚ ਕੇ ਆਪਾਂ ਜਿਹੜਾ ਆਪਣਾ ਇਹਦਾ ਵਿਰੋਧ ਜਾਰੀ
ਅੱਜ ਪੀਸੀ ਕਰ ਰਹੇ ਹਾਂ ਜੀ। ਇਹ ਨਾ ਇੱਥੇ ਫੈਕਟਰੀ ਲੱਗ ਰਹੀ ਹੈ, ਜਿਵੇਂ ਵੀਰ ਨੇ ਸਾਰਾ ਕੁਝ ਦੱਸ ਦਿੱਤਾ, ਰੁਚਿਕਾ ਪੇਪਰ ਮਿਲਸ ਨਾ ਜੀ। ਇਹ ਨਾ ਆਪਣੇ ਸਾਡੇ ਏਰੀਏ ਦੇ ਬਜ਼ੁਰਗ, ਨੌਜਵਾਨ ਤੇ ਸਾਡੇ ਭਰਾਵਾਂ ਨੂੰ ਲਿਆ ਕੇ ਨਾ ਉੱਥੇ ਗੁੰਮਰਾਹ ਕਰ ਰਹੇ ਨੇ। ਗੁੰਮਰਾਹ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਉਹ ਬਹੁਤ ਨਾ ਸਾਫ਼ ਪਾਣੀ ਚਲਾ ਕੇ ਉੱਥੇ ਦਿਖਾ ਰਹੇ ਨੇ ਵੀ ਸਾਡੀ ਕੋਈ ਗੰਦਗੀ ਨਹੀਂ ਹੈਗੀ। ਬਾਈ ਜੀ, ਮੈਂ ਤੁਹਾਨੂੰ ਦੱਸਦਾ, ਇਹ ਸਾਰਾ ਕੁਝ ਐਨਜੀਟੀ ਨੇ ਇਹਨਾਂ ਦਾ ਪਰਦਾਫਾਸ਼ ਕੀਤਾ ਹੋਇਆ ਹੈ। ਇਹ ਬਹੁਤ ਤਕੜੀ ਫੈਕਟਰੀ ਹੈ, ਇਹ ਮੰਨਣ 'ਚ ਛੇਤੀ ਛੇਤੀ ਮੰਨਦੀ ਨਹੀਂ ਹੈਗੀ, ਕਿਉਂਕਿ 2018 ਦੇ ਵਿੱਚ ਇੱਕ ਕਮੇਟੀ ਬਣੀ ਸੀ ਐਨਜੀਟੀ ਦੀ, 2020 ਦੇ ਵਿੱਚ ਇੱਕ ਐਨਜੀਟੀ ਦੀ ਕਮੇਟੀ ਬਣੀ ਸੀ, ਜਿਨ੍ਹਾਂ ਨੇ ਸਾਫ਼ ਇਹ ਕਿਹਾ ਕਿ ਇਹ ਫੈਕਟਰੀ ਗੰਦਗੀ ਫੈਲਾਉਂਦੀ ਹੈ। ਹੁਣ ਉੱਥੇ ਉਹ ਸਾਫ਼ ਪਾਣੀ ਚਲਾਤਾ ਉਹਨਾਂ ਨੇ, ਸਾਫ਼ ਉੱਥੇ ਏਰੀਆ ਦਿਖਾ ਲਿਆਉਂਦੇ ਆ। ਜੇ ਉਹ ਬੰਦਿਆਂ ਨੂੰ ਸਾਰਾ ਕੁਝ ਦਿਖਾ ਕੇ ਲਿਆਉਂਦੇ ਆ, ਤਾਂ ਆਹ ਮੈਂ ਬਾਈ ਜੀ ਐਨਜੀਟੀ ਦੀ ਇੱਕ ਅਫੀਸ਼ੀਅਲ ਵੈਬਸਾਈਟ ਤੋਂ ਇਹ ਕਾਲਾ ਅੰਬ ਦੀ ਮੈਂ ਫੋਟੋ ਕੱਢ ਕੇ ਲੈ ਕੇ ਆਇਆ ਜੀ। ਇਹ ਮਾਰਕੰਡਾ ਨਦੀ ਹੈ ਜੀ, ਜਿਹਦੇ ਨਾਲ ਇਹ ਸੋਲਿਡ ਵੇਸਟ ਸਿੱਟਦੇ ਆ ਜੀ, ਜਿਹਨੂੰ ਚੂਨਾ ਤੇ ਸਵਾਹ ਕਿਹਾ ਜਾਂਦਾ, ਜਿਹਦੇ ਵਿੱਚ ਆਪਾਂ ਇਹਨੂੰ ਹਾਰਸ਼ ਕੈਮੀਕਲ ਕਹਿ ਦਿੰਦੇ ਆ, ਜਿਹੜੇ ਭਾਰੀ ਤੱਤ, ਜਿਸ ਦੇ ਨਾਲ ਬਹੁਤ ਭਿਆਨਕ ਬਿਮਾਰੀਆਂ ਹੁੰਦੀਆਂ, ਉਹ ਸਾਰਾ ਇਹ ਮਾਰਕੰਡਾ ਨਦੀ ਦੇ ਵਿੱਚ ਸਿੱਟਦੇ ਆ। ਇਹ ਸਾਰਾ ਕੁਝ ਔਨ ਰਿਕਾਰਡ ਹੈ ਜੀ। ਇੱਕ ਧਰਮਵੀਰ ਸਿੰਘ ਆ, ਉਹਨਾਂ ਨੇ ਇਹਨਾਂ ਤੇ ਕੇਸ ਵੀ ਕੀਤਾ ਹੋਇਆ। ਮੇਰੇ ਖਿਆਲ ਦੇ ਵਿੱਚ ਮੈਨੂੰ ਤਾਂ ਇਹ ਲੱਗਦਾ ਵੀ ਉੱਥੇ ਇਹ ਭੱਜ ਕੇ ਹੀ ਇੱਥੇ ਆਉਣ ਨੂੰ ਫਿਰਦੇ ਆ। ਬਾਕੀ ਜੀ ਜਿਹੜਾ ਇਹਦਾ ਪਾਣੀ ਦਾ ਹੈਗਾ, ਇਹ ਦੇਖੋ, ਜਿਵੇਂ ਜੁਝਾਰ ਜੀ ਨੇ ਦੱਸਿਆ, ਇਹਨਾਂ ਦੇ ਜਿਹੜੇ ਮੇਨ ਡਾਇਰੈਕਟਰ ਹੈਗੇ ਆ ਗੁਪਤਾ ਜੀ, ਉਹ ਇੱਕ ਮਿਸ਼ਰਾ ਜੀ ਹੈਗੇ ਆ ਰਾਣਾ ਕੰਪਨੀ ਤੋਂ, ਉਹ ਸਾਡੇ ਕੋਲ ਆਏ ਸੀਗੇ। ਅਸੀਂ ਉਹਨੂੰ ਸਵਾਲ ਪੁੱਛੇ ਵੀ ਦੇਖੋ ਜੀ, ਤੁਸੀਂ ਕਿੰਨਾ ਪਾਣੀ ਯੂਜ਼ ਹੁੰਦਾ? ਉਹਨਾਂ ਨੇ ਸਾਨੂੰ ਆਪਣੇ ਮੂੰਹੋਂ ਹੀ ਦੱਸਿਆ, ਕਹਿੰਦੇ ਸਾਡਾ 1 ਕੁਇੰਟਲ ਪੇਪਰ ਬਣਾਉਣ ਨੂੰ 32,000 ਕਿਊਬਿਕ ਸਕੁਏਅਰ ਲੀਟਰ ਪਾਣੀ ਲੱਗਦਾ ਜੀ, ਸਿਰਫ 1 ਕੁਇੰਟਲ ਬਣਾਉਣ ਨੂੰ। ਅਸੀਂ ਉਹਨੂੰ ਪੁੱਛਿਆ ਜੀ ਵੀ ਇਹਦੇ ਵਿੱਚੋਂ ਬਚ ਕਿੰਨਾ ਜਾਂਦਾ ਪੇਪਰ ਬਣਾ ਕੇ? ਉਹ ਕਹਿੰਦੇ 20,000 ਬਚ ਜਾਂਦਾ ਜੀ 1 ਕੁਇੰਟਲ ਬਣਾ। ਸੋਚੋ ਤੁਸੀਂ ਇਹ ਵੀ ਇੰਨਾ ਪਾਣੀ। ਮੈਂ ਉਹਨੂੰ ਕਿਹਾ ਜੀ, ਬਾਕੀ ਦਾ ਤੁਸੀਂ ਪਾਣੀ ਦਾ ਕਰੋਗੇ ਕੀ? ਕਹਿੰਦੇ ਇਰੀਗੇਸ਼ਨ ਨੂੰ ਦੇਣਾ ਜੀ। ਅਸੀਂ ਕਿਹਾ ਇਰੀਗੇਸ਼ਨ ਨੂੰ ਪਾਣੀ ਤਾਂ ਇਹਦਾ ਆਲਰੇਡੀ ਉੱਪਰ ਪਿਆ, ਧਰਤੀ ਦਾ ਪਾਣੀ ਆਪਾਂ ਇੱਕ ਦੋ ਟੱਕ ਮਾਰੀ ਦਾ ਪਾਣੀ ਨਿਕਲਿਆ ਹੁੰਦਾ। ਤੁਸੀਂ ਕਹਿੰਦੇ ਅਸੀਂ ਦੇਖਾਂਗੇ ਜੀ ਇਹਨੂੰ। It means ਇਹਨਾਂ ਕੋਲ ਕੋਈ ਪਲਾਨ ਨਹੀਂ ਜੀ। ਇਹਨਾਂ ਨੇ ਇੱਥੇ ਰੂਲਸ ਐਂਡ ਰੈਗੂਲੇਸ਼ਨ ਦੀ ਧੱਜੀਆਂ ਉਡਾਉਣੀਆਂ। ਸਾਰਾ ਪਾਣੀ ਇਹਨਾਂ ਨੇ ਬੁੱਢੇ ਨਾਲੇ ਦੇ ਵਿੱਚ ਪਾਉਣਾ ਹੈਗਾ, ਠੀਕ ਹੈ ਜੀ, ਉਹਨੂੰ ਪੋਲਿਊਟਡ ਕਰਨਾ, ਬੋਰ ਕਰਨਗੇ ਜੀ। ਨਹਿਰ ਦੇ ਵਿੱਚ ਇਹਨਾਂ ਨੇ ਆਊਟਲੈਟ ਲੈਣੀ ਹੈ ਨਹਿਰ ਦੇ ਵਿੱਚੋਂ ਪਾਣੀ ਦੀ, ਕੀ ਪਤਾ ਉਹਦੇ ਵਿੱਚ ਇਨਲੈਟ ਵੀ ਕਰਨ। ਸੋ ਇਹ ਟੋਟਲੀ ਗੁੰਮਰਾਹ ਕਰ ਰਹੇ ਆ ਜੀ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, 27 ਤਰੀਕ ਨੂੰ ਜਿਹੜਾ ਸਾਡਾ ਪ੍ਰੋਗਰਾਮ ਉਲੀਕਿਆ ਹੋਇਆ ਹੈਗਾ ਜੀ, ਆਪਣੇ ਵਾਤਾਵਰਨ ਪ੍ਰੇਮੀ। ਅੱਛਾ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਜੀ, ਇਹ ਵਾਇਲੇਸ਼ਨ ਜੇ ਇਹਨੂੰ ਸਰਕਾਰ ਪਰਮਿਸ਼ਨ ਦਿੰਦੀ ਹੈ, ਇਹ ਬਹੁਤ ਬੜਾ ਅਸੀਂ ਸੰਘਰਸ਼ ਕਰਾਂਗੇ। ਕਿਉਂ? ਜਿਹੜੀ ਜੀ ਸਰਹੰਦ ਕਨਾਲ ਹੈਗੀ, ਨਹਿਰ ਹੈਗੀ ਹੈ ਜੀ, ਆਪਣੇ ਰੋਪੜ ਤੋਂ ਨਿਕਲ ਕੇ ਅੱਗੇ ਨੀਲੋਂ ਦੋਰਾਹੇ ਤੱਕ ਜਾਂਦੀ ਹੈ, ਉਹਦੇ ਦੋਨੋਂ ਪਾਸੇ 100-100 ਮੀਟਰ ਰਿਜ਼ਰਵ ਲੈਂਡ ਹੈ ਜੀ ਰੇਅਰ ਸਪੀਸੀਜ਼ ਲਈ। ਜਿਹੜੇ ਆਪਣੇ ਜੀਵ ਜੰਤੂ ਹੁਣ ਇੱਥੋਂ ਅਲੋਪ ਹੋ ਰਹੇ ਆ, ਉਹਦਾ ਰੇਅਰ ਸਪੀਸੀਜ਼ ਲਈ ਇਹ ਰਿਜ਼ਰਵ ਲੈਂਡ ਹੈਗੀ ਹੈ ਔਨ ਰਿਕਾਰਡ। ਸੋ ਇੱਥੇ ਤਾਂ ਕਿਸੇ ਤਰੀਕੇ ਦੀ ਐਦਾਂ ਪੋਲਿਊਟਡ ਫੈਕਟਰੀ ਲੱਗ ਹੀ ਨਹੀਂ ਸਕਦੀ ਜੀ। ਇਹ ਕਿਵੇਂ ਲੱਗਣ ਦੇ ਰਹੀ ਹੈ ਸਰਕਾਰ ਇਹਨੂੰ? ਮੈਂ ਸਰਕਾਰ ਨੂੰ ਵੀ ਸਵਾਲ ਪੁੱਛਦਾ ਵੀ ਇਹ ਕਿਵੇਂ ਇਹਨੂੰ ਅਲਾਉ ਕਰ ਦੂਗੀ ਜੀ ਇੱਥੇ ਲੱਗਣ ਨੂੰ? ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ 27 ਤਰੀਕ ਨੂੰ ਜਿੱਥੇ ਬੁੱਧੀਜੀਵੀ ਜਿਹੜੇ ਆ ਰਹੇ ਆ, ਉਹਨਾਂ ਦੇ ਵਿਚਾਰ ਸੁਣਨ। ਜੇ ਤੁਹਾਡੇ ਕੋਈ ਕੁਐਸਚਨਸ ਹੈਗੇ ਇਸ ਦੇ ਰਿਲੇਟਡ ਤਾਂ ਕੁਐਸਚਨ ਕਰਨ, ਤੇ ਤਾਂ ਕਿ ਆਪਾਂ 30 ਤਰੀਕ ਨੂੰ ਇਹਦਾ ਜੋ ਪਬਲਿਕ ਹੀਅਰਿੰਗ ਹੋ ਰਹੀ ਹੈ, ਉਹਦੇ ਇਤਰਾਜ਼ ਪਾ ਸਕੀਏ।
ਅੱਜ ਸਾਡੇ ਮਾਨਯੋਗ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਜੀ ਸੀਚੇਵਾਲ, ਉਹਨਾਂ ਨੂੰ ਵੀ ਅੱਜ ਮਿਲੇ ਆ ਤੇ ਉਹਨਾਂ ਨੇ ਵੀ ਆਪਣਾ ਪ੍ਰੈਸ ਨੋਟ ਜਾਰੀ ਕਰਕੇ ਆਪਣੇ ਪੀਏ ਸਾਹਿਬ ਨੂੰ ਵੀ ਕਿਹਾ ਹੈ ਤੇ ਪੱਤਰਕਾਰ ਸਾਹਿਬਾਨ ਨੂੰ ਵੀ ਕਿਹਾ ਹੈ ਕਿ ਇਹ ਜਿਹੜੀ ਫੈਕਟਰੀ ਲੱਗ ਰਹੀ ਆ ਤੇ ਇਹ ਵਾਤਾਵਰਨ ਲਈ ਬਹੁਤ ਘਾਤਕ ਆ, ਕਿਉਂਕਿ ਉਹ ਖੁਦ ਹੀ ਬੁੱਢੇ ਨਾਲੇ ਦਾ ਜਿਹੜਾ ਲੁਧਿਆਣੇ ਦਾ ਹਿੱਸਾ ਹੈ, ਉਹਨੂੰ ਕਾਫੀ ਲੰਮੇ ਅਰਸੇ ਤੋਂ ਸਾਫ਼ ਕਰਨੇ ਨੂੰ ਲੱਗੇ ਹੋਏ ਆ। ਪਰ ਜੇ ਹੁਣ ਇੱਥੇ ਤੋਂ ਦੁਬਾਰਾ ਪਾਣੀ, ਪੋਲਿਊਟਡ ਪਾਣੀ, ਪ੍ਰਦੂਸ਼ਣ ਵਾਲਾ ਉੱਥੇ ਜਾਊਗਾ ਤਾਂ ਉਹਨਾਂ ਲਈ ਕੰਮ ਹੋਰ ਵੱਧ ਜਾਣਾ। ਸੋ ਸਾਡੇ ਨਾਲ ਦਿਨ ਪਰ ਦਿਨ ਹੋਰ ਵੀ ਜਿਹੜੇ ਸੰਗਠਨ ਆ, ਉਹ ਵੀ ਜੁੜ ਰਹੇ ਆ ਤੇ ਅਸੀਂ ਰਾਜਨੀਤਿਕ ਪਾਰਟੀ ਦੇ ਲੀਡਰ ਸਾਹਿਬਾਨ, ਜਿਹੜੀਆਂ ਜਿਹੜੀਆਂ ਪਾਰਟੀਆਂ ਦੇ ਵੀ, ਚਾਹੇ ਉਹ ਸੱਤਾਧਾਰੀ ਆ, ਚਾਹੇ ਉਹ ਪਹਿਲਾਂ ਰਾਜ ਕਰ ਚੁੱਕੀ ਕਾਂਗਰਸ ਆ ਜਾਂ ਬੀਜੇਪੀ ਆ ਜਾਂ ਅਕਾਲੀ ਦਲ ਆ, ਉਹਨਾਂ ਨੂੰ ਤੇ ਉਹਨਾਂ ਦੇ ਜਿਹੜੇ ਪਾਰਟੀ ਵਰਕਰ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਕੋਈ ਰਾਜਨੀਤਿਕ ਲੜਾਈ ਨਹੀਂ ਹੈਗੀ, ਇਹ ਸਾਡੇ ਇਲਾਕੇ ਦੀ ਵਾਤਾਵਰਨ ਦੀ ਬਚਾਉਣ ਦੀ ਲੜਾਈ ਆ। ਸੋ ਆਪਾਂ ਸਾਰੇ ਇਕੱਠੇ ਹੋ ਕੇ ਇਸ ਸੰਘਰਸ਼ ਵਿੱਚ ਜੁੜੀਏ। ਅਸੀਂ ਕਿਸੇ ਵੀ ਤਰ੍ਹਾਂ ਦੀ ਇੰਡਸਟਰੀ ਦੇ ਵਿਰੋਧੀ ਨਹੀਂ ਹੈਗੇ। ਜਿਹੜੇ ਕਹਿ ਰਹੇ ਆ, ਜੇ ਵਿਰੋਧੀ ਹੁੰਦੇ ਸਾਡੇ ਇਲਾਕੇ ਬਸੀ ਵਿੱਚ ਘੱਟੋ ਘੱਟ ਜੇ 30 ਦੇ ਕਰੀਬ ਉਹ ਲੱਗੇ ਵੇ ਆ, ਭੱਠੇ ਲੱਗੇ ਵੇ ਆ, ਫਿਰ ਤਾਂ ਅਸੀਂ ਉਹਨਾਂ ਦਾ ਵੀ ਵਿਰੋਧ ਕਰਦੇ। ਹਾਲਾਂਕਿ ਉੱਥੇ ਵੀ ਜ਼ਿਆਦਾ ਬੰਨ ਮਾਜਰੇ ਜਾਂ ਚਟੌਲੀ ਦੇਖ ਲਈਏ, ਜਿਵੇਂ ਗੁੰਮਰਾਹ ਕਰਿਆ ਜਾ ਰਿਹਾ ਸਾਡੇ ਇਲਾਕੇ ਦੇ ਪਰਿਵਾਰਾਂ ਨੂੰ ਕਿ ਤੁਹਾਡੇ ਨੌਜਵਾਨਾਂ ਨੂੰ, ਬੱਚਿਆਂ ਨੂੰ ਰੋਜ਼ਗਾਰ ਮਿਲਣਾ ਹੈ, ਇਹ ਲੋਕ ਰੋਜ਼ਗਾਰ ਦੇ ਵਿਰੋਧੀ ਆ, ਸੋ ਤੁਸੀਂ ਸਾਡਾ ਸਾਥ ਦਿਓ। ਉਹ ਸਾਨੂੰ ਦਿਖਾਉਣ, ਅਸੀਂ ਚਟੌਲੀ ਚੱਲਦੇ ਆ, ਚਟੌਲੀ ਪਪੂਲਰ ਦੀਆਂ ਫੈਕਟਰੀਆਂ, ਬੰਨ ਮਾਜਰੇ ਆ, ਚੀਮਾ ਬੋਇਲਰ ਆ ਤੇ ਹੋਰ ਵੀ ਇੰਡਸਟਰੀ ਆ ਜਿਹੜੀ, ਉੱਥੇ ਜਾ ਕੇ ਸਾਨੂੰ ਦਿਖਾਇਆ ਜਾਵੇ ਕਿ ਕਿੰਨੇ ਕੁ ਸਾਡੇ ਪੰਜਾਬੀਆਂ ਨੂੰ ਰੋਜ਼ਗਾਰ ਮਿਲਦਾ ਹੈ। ਉਰੇ ਨਾ ਤਾਂ ਸਾਡੇ ਪੰਜਾਬੀਆਂ ਨੂੰ ਰੋਜ਼ਗਾਰ ਮਿਲਣਾ ਹੈ, ਕਰਨਾ ਕਿਆ ਹੈ, ਸਾਨੂੰ ਨੁਕਸਾਨ ਕਿਆ ਹੋਣਾ, ਸਾਡੀ ਜਿਹੜਾ ਹਰਿਆ ਭਰਿਆ ਵਾਤਾਵਰਨ ਆ, ਉਹਨੂੰ ਇਹਨਾਂ ਨੇ ਪੋਲਿਊਟਡ ਕਰ ਦੇਣਾ ਤੇ ਉਰੇ ਇੱਥੇ ਦੀ ਜਿਹੜੀ ਸਾਡਾ ਵਾਤਾਵਰਨ ਆ, ਉਹ ਪੋਲਿਊਟਡ ਹੋਣ ਤੋਂ ਬਾਅਦ ਉਰੇ ਭਈਆਕਰਨ ਹੋ ਜਾਣਾ, ਪ੍ਰਵਾਸੀਆਂ ਦਾ ਰਾਜ ਹੋਣਾ ਉਰੇ, ਹੋਰ ਕੁਝ ਨਹੀਂ ਹੋਣਾ। ਜਿਵੇਂ ਮੇਰੇ ਨਾਲੋਂ ਪਹਿਲਾਂ ਜੁਝਾਰ ਸਿੰਘ ਨੇ ਵੀ ਦੱਸਿਆ ਕਿ ਅਕਸਰ ਹੁਣ ਸੋਸ਼ਲ ਮੀਡੀਆ ਤੇ ਆ ਰਿਹਾ ਹੈ ਕਿ ਕੋਈ ਕਿਸੇ ਸਿੱਖ ਵਿਅਕਤੀ ਦੀ ਦਸਤਾਰ ਨੂੰ ਹੱਥ ਪਾਉਂਦਾ ਹੈ ਜਾਂ ਸਾਡੀਆਂ ਧੀਆਂ ਭੈਣਾਂ ਜਾਂਦੀਆਂ। ਇੱਕ ਪਾਸੇ ਦੇਖਿਆ ਕਿ ਉੱਥੇ ਮਸਜਿਦ, ਗੁਰਦੁਆਰਾ ਵੀ ਨਾਲ ਸੀ, ਉੱਥੇ ਨੂੰ ਲੰਘ ਰਹੇ ਸੀ, ਪਰ ਜਿਹੜੇ ਪ੍ਰਵਾਸੀ ਤੇ ਉਹ ਹੋਲੀ ਦੇ ਪ੍ਰੋਗਰਾਮ ਤੇ ਉਹ ਐਨ ਨਸ਼ੇ ਵਿੱਚ ਧੁੱਤ ਹੋ ਕੇ ਉੱਥੇ ਆਪਣਾ ਨੰਗਾ ਨਾਚ ਕਰ ਰਹੇ ਸੀ। ਸੋ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਰੋਜ਼ਗਾਰ ਮਿਲਣਾ ਚਾਹੀਦਾ ਹੈ, ਜਿਵੇਂ ਕਿ ਕਲਾਸ ਫੈਕਟਰੀ ਆ, ਮੋਰਿੰਡੇ ਕਲਾਸ ਫੈਕਟਰੀ ਆ, ਉਹੋ ਜਿਹਾ ਕੋਈ ਰੋਜ਼ਗਾਰ ਹੋ ਜਾਵੇ ਜਾਂ ਪਪੂਲਰ ਦੀ ਫੈਕਟਰੀ। ਪਰ ਇਹਦੇ 'ਚ ਐਗਰੀਮੈਂਟ ਹੋਣਾ ਚਾਹੀਦਾ ਕਿ ਘੱਟੋ ਘੱਟ 80% ਜਿਹੜਾ ਰੋਜ਼ਗਾਰ ਆ ਉਹ ਸਾਡੇ ਪੰਜਾਬੀਆਂ ਨੂੰ ਮਿਲਣਾ ਚਾਹੀਦਾ। ਇਹ ਵੀ ਨਹੀਂ ਹੈ ਕਿ ਲੇਬਰ ਦਾ ਹੀ ਕੰਮ, ਮੇਨ ਮੈਨੇਜਮੈਂਟ ਆ, ਉਹਦੇ ਵਿੱਚ ਵੀ ਸਾਡੇ ਪੰਜਾਬੀ ਹੋਣੇ ਚਾਹੀਦੇ ਆ। ਇਹ ਨਹੀਂ ਹੋਣਾ ਕਿ ਬਾਹਰ ਦੇ ਬੰਦੇ ਆ ਕੇ ਸਾਡੇ ਤੇ ਰਾਜ ਕਰਨ, ਕਿਉਂਕਿ ਇਹਨਾਂ ਨੇ ਜਦੋਂ ਦੀ ਬੁਨਿਆਦ ਰੱਖੀ ਆ ਇਹਦੀ ਫੈਕਟਰੀ ਦੀ, ਉਦੋਂ ਤੋਂ ਹੀ ਝੂਠ ਬੋਲ ਰਹੇ ਆ। ਪਹਿਲਾਂ ਤਾਂ ਇਹਨਾਂ ਨੇ ਉਹਨੂੰ ਜ਼ਮੀਨ ਨੂੰ ਬੰਜਰ ਦੱਸਿਆ, ਉਹ ਜ਼ਮੀਨ ਬੰਜਰ ਨਹੀਂ ਹੈ, ਉਪਜਾਊ ਜ਼ਮੀਨ ਸੀ, ਉਹਨੂੰ ਬੰਜਰ ਦੱਸ ਰਹੇ ਆ। ਅਜਿਹੀਆਂ ਇੰਡਸਟਰੀਆਂ ਜਿਹੜੀਆਂ ਉਹ ਅਜਿਹੀਆਂ ਜ਼ਮੀਨਾਂ ਤੇ ਲਾਈਆਂ ਜਾਂਦੀਆਂ ਜਿਹੜੀਆਂ ਬੰਜਰ ਹੋਣ। ਸੋ ਇਹ ਬਹੁਤ ਵੱਡੇ ਲੈਵਲ ਤੇ ਇੱਕ ਘਪਲੇ ਕਰਨ ਦੀ ਇੱਕ ਸਾਜ਼ਿਸ਼ ਕਹਿ ਲਓ ਇਹਨਾਂ ਦੀ ਚੱਲ ਰਹੀ ਹੈ। ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਡੇ ਹਰੇ ਭਰੇ ਜਿਹੜਾ ਇਲਾਕਾ ਹੈ ਉਹਨੂੰ ਇਹ ਪ੍ਰਦੂਸ਼ਣ ਫੈਲਾ ਕੇ ਖਰਾਬ ਕਰਨਾ ਚਾਹੁੰਦੇ ਆ। ਸੋ ਜਿਹੜੇ ਸਾਡੇ ਸਤਿਕਾਰਯੋਗ ਮੈਂਬਰ ਉਰੇ ਤੋਂ ਗਏ ਆ, ਆੜ੍ਹਤੀ ਸਾਹਿਬਾਨ, ਉਹਨਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਕਹਿੰਦੇ ਆ ਕਿ ਰੋਜ਼ਗਾਰ ਦੇਣਾ ਹੈ, ਤੁਹਾਡੀਆਂ ਖੁਦ ਦੀਆਂ ਫਰਮਾਂ ਹੈ, ਆੜ੍ਹਤਾਂ ਹੈ, ਤੁਸੀਂ ਪਹਿਲਾਂ ਲੋਕਾਂ ਨੂੰ ਇਹ ਦੱਸੋ ਕਿ ਤੁਸੀਂ ਆਪਣੀਆਂ ਖੁਦ ਦੀਆਂ ਆੜ੍ਹਤਾਂ ਤੇ ਕਿੰਨੇ ਕੁ ਪੰਜਾਬੀਆਂ ਨੂੰ ਰੋਜ਼ਗਾਰ ਦਿੱਤਾ ਹੈ, ਇਹ ਦੱਸਣ। ਤੁਸੀਂ ਅੱਜ ਕਹਿ ਰਹੇ ਆ ਕਿ ਅਸੀਂ ਰੋਜ਼ਗਾਰ ਦੇ ਲਈ ਪਹੁੰਚੇ ਆ ਕਿ ਸਾਡੇ ਇਲਾਕੇ ਨੂੰ ਰੋਜ਼ਗਾਰ ਮਿਲੂਗਾ, ਪਰ ਤੁਸੀਂ ਖੁਦ ਆਪਣੇ ਆੜ੍ਹਤਾਂ ਤੇ ਆਪਣੀਆਂ ਮੰਡੀਆਂ 'ਚ ਕਿੰਨੇ ਪੱਲੇਦਾਰ ਪੰਜਾਬੀ ਰੱਖੇ ਹੋਏ ਆ? ਤੁਹਾਡੇ ਖੁਦ ਦੇ ਆੜ੍ਹਤਾਂ ਤੇ ਹੀ ਪ੍ਰਵਾਸੀ ਬਿਹਾਰੀ ਕੰਮ ਕਰਦੇ ਆ। ਸੋ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਾਂ ਇਕੱਠੇ ਹੋਈਏ। ਅਸੀਂ ਫੈਕਟਰੀ ਦਾ ਵਿਰੋਧ ਤਾਂ ਹੀ ਕਰ ਰਹੇ ਹਾਂ ਕਿ ਉਹਦੇ ਗੈਲ ਕੈਂਸਰ ਵਰਗੀਆਂ ਘਾਤਕ ਜਿਹੜੀਆਂ ਬਿਮਾਰੀਆਂ ਹੈ, ਉਹ ਫੈਲਣੀਆਂ। ਅੱਜ ਨਹੀਂ, ਅੱਜ ਅਸੀਂ ਰੋਜ਼ਗਾਰ ਦੀ ਲਾਲਚ ਵਿੱਚ ਉਹਨਾਂ ਨੂੰ ਲਵਾ ਲਾਂਗੇ, ਕੱਲ੍ਹ ਨੂੰ ਸਾਨੂੰ ਕੋਈ ਇਹੋ ਜਿਹਾ ਨਾ ਸਾਡੇ ਨਾਲ ਕਿਸੇ ਨੇ ਤੁਰਨਾ ਹੈ। ਇੱਕ ਜਿਉਂਦੀ ਜਾਗਦੀ ਮਿਸਾਲ ਦੇ ਦਿੰਦਾ, ਪਿਛਲੇ ਦਿਨੀਂ ਬਹਿਰਾਮਪੁਰ ਵਿੱਚ ਇੱਕ ਪੋਲਟਰੀ ਫਾਰਮ ਦਾ ਮੁੱਦਾ ਬਹੁਤ ਚੱਕਿਆ ਗਿਆ ਸੀ ਕਿ ਉਹਦੇ ਵਿੱਚ ਮੱਖੀਆਂ ਕਾਰਨ ਆਸ-ਪਾਸ ਦੇ ਪਿੰਡਾਂ ਵਿੱਚ ਬਹੁਤ ਦਿੱਕਤ ਆ ਰਹੀ ਸੀ। ਇੱਕ ਪੋਲਟਰੀ ਫਾਰਮ ਨੂੰ ਬੰਦ ਕਰਾਉਣ 'ਚ ਅਸੀਂ ਕਾਮਯਾਬ ਨਹੀਂ ਹੋ ਸਕੇ। ਜਦੋਂ ਵੀ ਉਹਦੇ ਕੋਲ ਮੀਟਿੰਗ ਹੁੰਦੀ ਆ ਤਾਂ ਪ੍ਰਸ਼ਾਸਨ ਕਹਿ ਦਿੰਦਾ ਜਾਂ ਕੋਈ ਢੁਕਵਾਂ ਹੱਲ ਕੀਤਾ ਜਾਊਗਾ, ਪਰ ਅੱਜ ਤੱਕ ਉਹਦਾ ਕੋਈ ਢੁਕਵਾਂ ਹੱਲ ਨਹੀਂ ਹੋਇਆ। ਐਡੀ ਬੜੀ ਜਿਹੜੀ ਪੇਪਰ ਮਿੱਲ ਆ, ਉਹਦਾ ਹੱਲ ਅਸੀਂ ਕਿਵੇਂ ਕਰ ਲਾਂਗੇ? ਸਮੇਂ-ਸਮੇਂ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਉਹ ਜਿਹੜੇ ਇੰਡਸਟਰੀ ਲਾਉਣੇ ਵਾਲੇ ਆ ਉਹਨਾਂ ਦੇ ਹੱਕ ਵਿੱਚ ਹੀ ਭੁਗਤਦੀਆਂ ਰਹਿੰਦੀਆਂ। ਸੋ ਜੇ ਅੱਜ ਅਸੀਂ ਦੇਰੀ ਕਰ ਗਏ ਤੇ ਸਾਡੇ ਹੱਥ ਵਿੱਚ ਕੁਝ ਨਹੀਂ ਰਹਿਣਾ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜੀ ਇਹਦੇ ਵਿੱਚ ਤੁਹਾਨੂੰ ਹੋਰ ਦੱਸ ਦਿੰਦੇ, ਆਪਣੇ ਜਿਹੜੀ ਇਹ ਫੈਕਟਰੀ ਕਹਿ ਰਹੇ ਵੀ ਬਹੁਤ ਸਾਫ਼ ਸੁਥਰੀ ਫੈਕਟਰੀ ਹੈ। ਜਿਹੜੇ ਇਹ ਜਿਹੜਾ ਪੋਲਿਊਸ਼ਨ ਚੈੱਕ ਕਰਦੀਆਂ ਇੱਕ ਹੁੰਦੀਆਂ ਸਰਕਾਰੀ ਅਦਾਰੇ ਹੁੰਦੇ ਆ, ਉਹਦੇ ਵਿੱਚ ਜਿਹੜੀ ਪੇਪਰ ਮਿੱਲ ਹੈ, ਸਪੈਸੀਫਿਕ ਪੇਪਰ ਮਿੱਲ ਦੀ ਮੈਂ ਗੱਲ ਕਰ ਰਿਹਾ, ਇਹ ਗ੍ਰੇਡ A the polluted factory ਹੁੰਦੀ ਹੈ ਜੀ। ਇਹਦੇ ਨਾਲ ਬਹੁਤ ਜ਼ਿਆਦਾ ਪੋਲਿਊਸ਼ਨ ਫੈਲਦਾ। ਇਹ ਗ੍ਰੇਡ A polluted factory ਇਹ ਮੰਨੀ ਗਈ ਹੈ। ਸੋ ਮੈਂ ਸਾਰੇ ਵੀਰ ਕਹਿੰਦੇ ਵੀ ਫੈਕਟਰੀ ਦਾ ਵਿਰੋਧ ਕਰ ਰਹੇ ਹਾਂ, ਅਸੀਂ ਕਿਸੇ ਇੰਡਸਟਰੀ ਦਾ ਵਿਰੋਧ ਨਹੀਂ ਕਰ ਰਹੇ। ਅਸੀਂ ਸਿਰਫ ਜੋ ਇਹ ਪੇਪਰ ਮਿੱਲ ਪੋਲਿਊਸ਼ਨ ਫੈਲਾਉਂਦੀ ਹੈ, ਸਿਰਫ ਉਹਦਾ ਵਿਰੋਧ ਕਰ ਰਹੇ ਹਾਂ। ਕਿਤੇ ਉਹ ਸਾਡੇ ਲੋਕਾਂ ਨੂੰ ਕੋਈ ਗੁੰਮਰਾਹ ਕਰ ਰਹੇ ਹੈ ਵੀ ਤੁਹਾਡੇ ਜਿਹੜਾ ਇੱਥੇ ਇੰਡਸਟਰੀ ਆ ਰਹੀ ਹੈ, ਉਹਨੂੰ ਇਹ ਲੋਕ ਲੱਗਣ ਤੋਂ ਰੋਕ ਰਹੇ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ 27 ਤਰੀਕ ਨੂੰ ਤੇ 30 ਤਰੀਕ ਦੋਨੋਂ ਯਾਦ ਰੱਖਿਓ, ਇੱਥੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਿਓ ਤਾਂ ਤੁਹਾਨੂੰ ਇਹ ਫੈਕਟਰੀ ਦੇ ਨੁਕਸਾਨ ਬਾਰੇ ਸਮਝ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਸਮੂਹ ਇਲਾਕਾ ਵਾਸੀ।